ਕਹਿੰਦਾ ਤੁਹਾਨੂੰ ਐਸ.ਆਈ. ਗੁਰਨਾਮ ਸਿੰਘ ਜੀ ਸਰ ਅੱਜ ਨਾਕਾ ਲਾਇਆ ਕੀਤਾ ਉਹ ਕਿਹਦਾ ਹਾਂਜੀ ਨਾਕਾਬੰਦੀ ਲਾਈ ਹੋਈ ਹੈ ਸਪੈਸ਼ਲ ਮਾਨਯੋਗ ਐਸ.ਐਸ.ਪੀ. ਸਾਹਿਬ ਦੇ ਹੁਕਮ ਅਨੁਸਾਰ ਟਾਲੀ ਵਾਲਾ ਚੌਂਕ ਤੇ ਨਾਕਾਬੰਦੀ ਕੀਤੀ ਹੈ ਸਾਡੇ ਕੋਲੇ ਐਪ ਨੇ ਜਿਵੇਂ ਪੇਸ ਐਪ ਹੈ ਤਾਂ ਵਾਹਨ ਐਪ ਹੈ ਵਾਹਨ ਐਪ ਰਾਹੀਂ ਅਸੀਂ ਜਿਹੜੀ ਰਜਿਸਟ੍ਰੇਸ਼ਨ ਮੋਟਰਸਾਈਕਲਾਂ ਵਗੈਰਾ ਦੀ ਚੈੱਕ ਕਰ ਰਹੇ ਹਾਂ ਤੇ ਜਿਹੜੀ ਪੇਸ ਐਪ ਹੈ ਜਿਹੜਾ ਕੋਈ ਸ਼ੱਕੀ ਬੰਦਾ ਸਾਨੂੰ ਲੱਗਦਾ ਹੈ ਪੇਸ ਐਪ ਰਾਹੀਂ ਉਹ ਸੰਬੰਧੇ ਦਾ ਕ੍ਰਿਮੀਨਲ ਰਿਕਾਰਡ ਵੀ ਚੈੱਕ ਕਰ ਰਹੇ ਹਾਂ ਤਿੰਨੇ ਚਲਾਨ ਉਹ ਆਪਕੇ ਨਿਕਲ ਗਏ। ਫਿਲਹਾਲ ਨਹੀਂ ਹਲੇ ਚੈਕਿੰਗ ਚੱਲ ਰਹੀ ਚੈਕਿੰਗ ਚੱਲ ਰਹੀ ਹੈ। ਹਲੇ ਦੀ ਚਲਾਨ ਕੀਤਾ। ਕੀ ਕਹਿਣਾ ਜਾਂਦਾ ਅੱਜ ਗੱਲ ਬੱਚੇ ਚ ਪਿੰਦਰ ਬੱਚੇ ਭੁੰਨੇ। ਅਸੀਂ ਕਹਿੰਨੇ ਆ ਆਪਣੇ ਵਾਹਨ ਤੇ ਸਾਰੇ ਨੰਬਰ ਵਗੈਰਾ ਲਵਾ ਕੇ ਰੱਖਣ ਸਾਰਾ ਤੇ ਕੋਈ ਵੀ ਟ੍ਰਿਪਲ ਰਾਈਡਿੰਗ ਨਾ ਕਰੇ ਕੋਈ ਕਾਨੂੰਨ ਦੇ ਦਾਇਰੇ ਰਹਿ ਕੇ ਆਮ ਤੌਰ ਤੇ ਅਸੀਂ ਦੇਖਦੇ ਆ ਵੀ ਕਈ ਵਾਰਾ ਬਿਨਾਂ ਨੰਬਰ ਜਾਂ ਕੋਸ਼ ਜਿਹੜਾ ਕੋ ਬਿਨਾਂ ਨੰਬਰ ਹੀ ਮਿਲੇਗਾ ਉਹਨਾਂ ਨੂੰ ਅਸੀਂ ਬਾਉਂਡ ਕਰਾਂਗੇ ਮੋਟਸ। ਜਾਜਕ ਨਵਾਲਗ ਬੱਚੇ ਚਲਾਈ ਫਿਰ ਜਾਂ ਨਵਾਲਗ ਬੱਚਿਆਂ ਵਾਸਤੇ ਉਹਨਾਂ ਦੇ ਜਿਹੜੇ ਪੇਰੈਂਟਸ ਰਿਸਪੋਨਸੀਬਲ ਨੇ ਉਹਨਾਂ ਨੂੰ ਚਾਹੀਦਾ ਵੀ ਨਵਾਲਗ ਬੱਚਿਆਂ ਨੂੰ ਮੋਟਰਸਾਈਕਲ ਨਾ ਦੇਣ ਉਹਨਾਂ ਹੋਣ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋਏਗੀ ਅੱਤੀ ਦੀ ਲਾਈਨ ਤੋਂ ਬਾਅਦ ਉਹਨਾਂ ਨੂੰ ਇਹੀ ਅਪੀਲ ਹੈ ਸਾਰਿਆਂ ਨੂੰ ਵੀ ਆਪਣੇ ਨਵਾਲਗ ਬੱਚਿਆਂ ਨੂੰ ਕੋਈ ਵੀ ਆਪਣਾ ਵਹੀਕਲ ਚਲਾਉਣ ਲਈ ਨਾ ਦੇਣ ਸਰਟੀਫਿਕੇਟ ਨਾ ਕਾਲਾ ਰੰਗ ਤੇ ਤੇਜ਼ ਪਰੇ ਇਕ ਜੀ ਰਮਾਨ ਇਸ ਸਪਿਸ਼ਾਬ ਦੀਆਂ ਰਿਪੋਰਟ ਅਨੁਸਾਰ ਇਹ ਸਰਕਾਰ ਦੇ ਗਾਈਡਲਾਈਨ ਤੱਕ ਜਿਹੜੇ ਕਾਫੀ ਉਲੜ ਬਾਜ਼ਰ ਤੋਂ ਆਪਣੇ ਇਹਨਾਂ ਨਹੀਂ ਨੱਥਕਉਣ ਲਈ ਜਿਹੜੀਆਂ ਟਰੈਕਟਰ ਕੋ ਰੈਡਿੰਗ ਇਹ ਬਿਨਾ ਨੰਬਰੀ ਮਾ ਚਲਾਨ ਕਿਤੇ ਜਾ ਰਹੇ ਨੇ ਤੇ ਕਾਫੀ ਇੱਥੇ ਉਹਨਾਂ ਦਾ ਯਾਰ ਜਿਹੜਾ ਕਹਾਉ ਮੇਨ ਬਾਜ਼ਾਰ ਇੱਥੇ ਹੀ ਇਹਨੂੰ ਜਾਣਾ ਉਲੜ ਜਾਣਾ ਠੀਕ ਹੈ ਸਭ ਤੁਸੀਂ ਜਿਹੜੀ ਅੱਜ ਕੱਲ ਇੱਕ ਡੀਜੀਪੀ ਸਾਹਿਬ ਨੇ ਇੱਕ ਹੁਕਮ ਜਾਰੀ ਕੀਤਾ ਵੀ ਨਾ ਬਾਲੀਗਾ ਦੇ ਕਲੀ ਉਸ ਬਾਰੇ ਕੀ ਕਹੋਗੇ ਉਹ ਸਰਕਾਰ ਦੇ ਅਧਿਕਾਰਤਾ ਨੇ ਕਿ 31 ਜੁਲਾਈ ਤੋਂ ਬਾਅਦ ਜੋ ਵੀ ਚਲਾਨ ਕਰਾਂਗੇ ਉਹਦੇ ਨਵਾਲਕ ਬੱਚੇ ਦੇ ਪੇਰੈਂਟਸ ਨੂੰ ਨਾਲ ਜਰੂਰ ਨੂੰ ਨੋਟਿਫਾਈ ਕਰਾਂਗੇ ਇਹ ਤੇ ਇੰਨਾ ਨਾਕਾ ਵੀ ਟਾਈਮ ਟਾਈਮ ਲੱਗਦਾ ਹੈ ਬਿਲਕੁਲ ਅਸੀਂ ਆਪਣੇ ਟਾਈਮ ਤੇ ਨਾਕਾ ਵੀ ਲਾਉਣੇ ਆ ਉੱਤੀ ਗਸ਼ਤ ਵੀ ਕਰ ਰਹੇ ਆ ਇਥੇ ਕਿ ਕੋਈ ਵੀ ਕੋਈ ਮਾੜੀ ਘਟਨਾ ਨਾ ਵਾਪਰੇ